ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਛੇ ਸੌ ਇਕਾਹਠ ਤੋਂ ਲੈ ਕੇ ਛੇ ਸੌ ਬਾਹਠ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪਹਿਲਾ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਉ ਸਿਮਰੀ ਸਿਵਰਿਆ ਨਹੀਂ ਜਾਏ, ਤਪੈ ਹਿਆਉ ਜੀਅੜਾ ਬਿਲਲਾਏ। ਸਿਰਜ ਸਵਾਰੇ ਸਾਚਾ ਸੋਏ, ਤਿਸ ਵਿਸਰੀਐ ਚੰਗਾ ਕਿਉ ਹੋਏ। ਹਿਕਮਤ ਹੁਕਮ ਨ ਪਾਇਆ ਜਾਏ, ਕਿਉ ਕਰ ਸਾਚ ਮਿਲੋ ਮੇਰੀ ਮਾਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਉਸ ਪਰਮੇਸ਼ਰ ਨੂੰ ਕਿਵੇਂ ਸਿਮਰੀਏ। ਕਹਿੰਦੇ ਮੇਰੇ ਕੋਲੋਂ ਪਰਮੇਸ਼ਰ ਦਾ ਨਾਮ ਜਪਿਆ ਨਹੀਂ ਜਾਂਦਾ। ਜਦੋਂ ਪਰਮੇਸ਼ਰ ਦਾ ਨਾਮ ਨਹੀਂ ਜਪ ਹੁੰਦਾ ਤਾਂ ਮੇਰਾ ਹਿਰਦਾ ਸੜ ਬਲ ਜਾਂਦਾ ਹੈ। ਪਰਮੇਸ਼ਰ ਦੇ ਨਾਮ ਲੈਣ ਤੋਂ ਬਿਨਾਂ ਮੇਰੇ ਹਿਰਦੇ ਵਿੱਚ ਠੰਡ ਨਹੀਂ ਪੈਂਦੀ। ਕਹਿੰਦੇ ਉਹ ਪਰਮੇਸ਼ਰ ਆਪ ਹੀ ਜੀਵ ਦੇ ਆਤਮਿਕ ਜੀਵਨ ਨੂੰ ਸਵਾਰਦਾ ਹੈ। ਜਿਸ ਜੀਵ ਦੇ ਅੰਦਰੋਂ ਪਰਮੇਸ਼ਰ ਦੀ ਯਾਦ ਵਿਸਰ ਜਾਂਦੀ ਹੈ, ਉਹਨੂੰ ਕਹਿੰਦੇ ਕਿਵੇਂ ਸੁੱਖ ਮਿਲ ਸਕਦਾ ਹੈ। ਪਰਮੇਸ਼ਰ ਨੂੰ ਕਹਿੰਦੇ ਕਿਸੇ ਚਤੁਰਾਈ ਸਿਆਣਪ ਦੇ ਨਾਲ ਨਹੀਂ ਪਾਇਆ ਜਾ ਸਕਦਾ। ਫਿਰ ਕਹਿੰਦੇ ਹੇ ਮੇਰੀ ਮਾਂ, ਮੈਂ ਪਰਮੇਸ਼ਰ ਨੂੰ ਕਿਵੇਂ ਮਿਲ ਸਕਦਾ ਹਾਂ? ਵੱਖਰ ਨਾਮ ਦੇਖਣ ਕੋਈ ਜਾਏ, ਨਾ ਕੋ ਚਾਖੇ ਨਾ ਕੋ ਖਾਏ। ਲੋਕ ਪਤੀਣੈ ਨਾ ਪਤ ਹੋਏ, ਤਾਂ ਪਤ ਰਹੇ ਰਾਖੈ ਜਾ ਸੋਏ। ਫਿਰ ਕਹਿੰਦੇ ਜੇ ਕੋਈ ਇਹ ਕਹੇ ਕਿ ਮੈਂ ਪਰਮੇਸ਼ਰ ਦੇ ਨਾਮ ਦਾ ਵਪਾਰ ਕਰ ਰਿਹਾ, ਪਰਮੇਸ਼ਰ ਦਾ ਨਾਮ ਜਪ ਰਿਹਾ, ਪਰ ਕਹਿੰਦੇ ਜਦੋਂ ਤੱਕ ਕਿਸੇ ਨੇ ਪਰਮੇਸ਼ਰ ਦੇ ਨਾਮ ਦਾ ਸਵਾਦ ਨਹੀਂ ਚੱਖਿਆ, ਪਰਮੇਸ਼ਰ ਦੇ ਨਾਮ ਰਸ ਨੂੰ ਨਹੀਂ ਪਾਇਆ, ਉਦੋਂ ਤੱਕ ਕਹਿੰਦੇ ਉਹ ਕਿਸੇ ਨੂੰ ਕੋਈ ਭੁਲੇਖੇ 'ਚ ਨਹੀਂ ਪਾ ਸਕਦਾ। ਲੋਕਾਂ ਦੇ ਸਾਹਮਣੇ ਭਗਤੀ ਕਰਨ ਦਾ ਪਖੰਡ ਕਰੇ, ਪਰ ਪਰਮੇਸ਼ਰ ਦੇ ਸਾਹਮਣੇ ਪਖੰਡ ਨਹੀਂ ਹੋ ਚੱਲ ਸਕਦਾ। ਪਰਮੇਸ਼ਰ ਦੇ ਸਾਹਮਣੇ ਸਭ ਪਾਜ ਖੁੱਲ੍ਹ ਜਾਂਦੇ ਨੇ। ਕੋਈ ਲੋਕਾਂ ਨੂੰ ਤਾਂ ਦਿਖਾ ਸਕਦਾ ਕਿ ਮੈਂ ਭਗਤੀ ਕਰ ਰਿਹਾ, ਪਰ ਪਰਮੇਸ਼ਰ ਨੂੰ ਸਭ ਪਤਾ ਕਿ ਇਹ ਅਸਲੀ ਭਗਤੀ ਆ ਕਿ ਨਕਲੀ ਭਗਤੀ ਆ। ਕਹਿੰਦੇ ਜਿਸ ਨੂੰ ਆਪ ਆਪਣੇ ਨਾਮ ਦੀ ਦਾਤ ਦੇ ਕੇ ਇੱਜ਼ਤ ਰੱਖਦਾ ਹੈ ਪਰਮੇਸ਼ਰ, ਉਹਦੀ ਹੀ ਇੱਜ਼ਤ ਰਹਿੰਦੀ ਹੈ। ਇਸ ਤਰ੍ਹਾਂ ਲੋਕਾਂ ਨੂੰ ਕਹਿੰਦੇ ਪਤਿਆਉਣ ਦੇ ਨਾਲ ਕੋਈ ਇੱਜ਼ਤ ਨਹੀਂ ਬਣਦੀ ਹੈ।
ਜਹ ਦੇਖਾਂ ਤਹ ਰਹਿਆ ਸਮਾਏ, ਤੁਧ ਬਿਨ ਦੂਜੀ ਨਾਹੀ ਜਾਏ। ਕਹਿੰਦੇ ਜਿੱਥੇ ਵੀ ਦੇਖ ਰਹੇ ਹਾਂ ਪਰਮੇਸ਼ਰ ਜੀ, ਤੁਸੀਂ ਵਿਆਪਕ ਹੋ, ਕੋਈ ਇਸ ਤਰ੍ਹਾਂ ਦੀ ਜਗ੍ਹਾ ਨਹੀਂ ਹੈ ਜਿੱਥੇ ਪਰਮੇਸ਼ਰ ਨਾ ਹੋਏ, ਤੇ ਪਰਮੇਸ਼ਰ ਨੂੰ ਛੱਡ ਕੇ ਸਾਡਾ ਹੋਰ ਕੋਈ ਆਸਰਾ ਸਹਾਰਾ ਵੀ ਨਹੀਂ ਹੈ। ਜੇ ਕੋ ਕਰੇ ਕੀਤੈ ਕਿਆ ਹੋਏ, ਜਿਸਨੂੰ ਬਖਸ਼ੇ ਸਾਚਾ ਸੋਏ। ਕਹਿੰਦੇ ਕਿਸੇ ਦੇ ਆਪਣੇ ਜ਼ੋਰ ਦੇ ਨਾਲ, ਜਬਰੀ ਨਾਲ, ਕਿਸੇ ਚਤੁਰਾਈ ਨਾਲ ਪਰਮੇਸ਼ਰ ਦਾ ਨਾਮ ਨਹੀਂ ਪਾਇਆ ਜਾ ਸਕਦਾ। ਜੋ ਪਰਮੇਸ਼ਰ ਕਰਦਾ ਹੈ, ਜਿਸ ਨੂੰ ਪਰਮੇਸ਼ਰ ਇਹ ਦਾਤ ਬਖਸ਼ਦਾ ਹੈ, ਉਸ ਜੀਵ ਨੂੰ ਹੀ ਇਹ ਦਾਤ ਮਿਲਦੀ ਹੈ। ਹੁਣ ਉੱਠ ਚੱਲਣਾ ਮੋਹਤ ਕੇ ਤਾਲ, ਕਿਆ ਮੋਹ ਦੇਸਾਂ ਗੁਣ ਨਹੀਂ ਨਾਲ। ਕਹਿੰਦੇ ਹੇ ਜੀਵ, ਤੇਰੀ ਜ਼ਿੰਦਗੀ ਬਹੁਤ ਛੋਟੀ ਆ, ਪਤਾ ਨਹੀਂ ਕਿਸ ਵੇਲੇ ਤੈਨੂੰ ਉੱਠ ਕੇ ਜਾਣਾ ਪੈਣਾ, ਪਰ ਜਦੋਂ ਪਰਮੇਸ਼ਰ ਦੇ ਗੁਣ ਨਹੀਂ ਨਾਲ ਹੈਗੇ, ਪਰਮੇਸ਼ਰ ਦੀ ਸਿਫਤ ਸਲਾਹ ਨਹੀਂ ਕੀਤੀ, ਨਾਮ ਦੀ ਕਮਾਈ ਨਹੀਂ ਨਾਲ ਬੰਨੀ, ਤਾਂ ਕਿਹੜੇ ਮੂੰਹ ਦੇ ਨਾਲ ਪਰਮੇਸ਼ਰ ਦੀ ਦਰਗਾਹ ਵਿੱਚ ਜਾਣਾ ਹੈ। ਜੈਸੀ ਨਦਰ ਕਰੇ ਤੈਸਾ ਹੋਏ, ਵਿਣ ਨਦਰੀ ਨਾਨਕ ਨਹੀਂ ਕੋਏ। ਨਾਨਕ ਜੀ ਕਹਿੰਦੇ ਨੇ ਜਿਸ ਉੱਤੇ ਵੀ ਪਰਮੇਸ਼ਰ ਦੀ ਨਜ਼ਰ ਹੁੰਦੀ ਹੈ, ਪਰਮੇਸ਼ਰ ਜਿਵੇਂ ਦਾ ਕਿਸੇ ਨੂੰ ਬਣਾਉਂਦਾ ਹੈ ਉਸ ਤਰ੍ਹਾਂ ਦਾ ਜੀਵ ਬਣ ਜਾਂਦਾ ਹੈ। ਪਰਮੇਸ਼ਰ ਦੀ ਮਿਹਰ ਦੀ ਨਜ਼ਰ ਤੋਂ ਬਿਨਾਂ ਕੋਈ ਜੀਵ ਕੋਈ ਬਖਸ਼ਿਸ਼ ਨਹੀਂ ਪਾ ਸਕਦਾ। ਉਹਦੀ ਨ- ਮਿਹਰ ਦੀ ਨਜ਼ਰ ਨਾਲ ਹੀ ਬਖਸ਼ਿਸ਼ਾਂ ਹੁੰਦੀਆਂ ਨੇ। ਧਨਾਸਰੀ ਮਹੱਲਾ ਤੀਜਾ। ਦੂਜੀ ਗੱਲ ਇਹ ਕਹਿੰਦੇ ਨੇ ਕਿ ਉਸ ਪਰਮੇਸ਼ਰ ਦੀ ਬਖਸ਼ਿਸ਼ ਸਭ ਤੇ ਹੀ ਬਖਸ਼ਦੀ ਹੈ। ਧਨਾਸਰੀ ਮਹੱਲਾ ਤੀਜਾ। ਨਦਰ ਕਰੇ ਤਾਂ ਸਿਮਰਿਆ ਜਾਏ, ਆਤਮਾ ਦਰਵੈ ਰਹੇ ਲਿਵ ਲਾਏ। ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਗੁਰ ਪ੍ਰਸਾਦੀ ਪਾਇਆ ਜਾਏ, ਹਰ ਸਿਉ ਚਿਤ ਲਾਗੈ ਫਿਰ ਕਾਲ ਨ ਖਾਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਆਪ ਮਿਹਰ ਕਰਦਾ ਕਿਸੇ ਜੀਵ ਤੇ, ਫਿਰ ਉਹ ਪਰਮੇਸ਼ਰ ਦਾ ਨਾਮ ਜਪ ਸਕਦਾ ਜੀਵ। ਉਸ ਜੀਵ ਦੀ ਆਤਮਾ ਕਹਿੰਦੇ ਦਰਵ ਜਾਂਦੀ ਹੈ, ਉਹਦਾ ਅੰਦਰਲਾ ਕਠੋਰ ਨਹੀਂ ਹੁੰਦਾ, ਅੰਦਰੋਂ ਉਹ ਨਰਮ ਹੋ ਜਾਂਦਾ ਹੈ। ਉਹ ਦੂਸਰਿਆਂ ਦਾ ਦੁੱਖ ਦੇਖ ਕੇ ਸਹਿਮ ਜਾਂਦਾ ਹੈ, ਉਹਨੂੰ ਦੂਸਰਿਆਂ ਦੇ ਦੁੱਖ ਦੀ ਵੀ ਪੀੜਾ ਹੁੰਦੀ ਹੈ, ਉਹ ਪਰਮੇਸ਼ਰ ਵਿੱਚ ਲਿਵ ਲਾਈ ਰੱਖਦਾ ਹੈ, ਜਿਹਦੇ ਤੇ ਪਰਮੇਸ਼ਰ ਆਪ ਬਖਸ਼ਿਸ਼ ਕਰਦਾ ਹੈ। ਉਸ ਜੀਵ ਨੂੰ ਆਪਣੇ ਅੰਦਰ ਆਤਮਾ ਤੇ ਸਾਰਿਆਂ ਵਿੱਚ ਪਰਮਾਤਮਾ ਨਜ਼ਰ ਆਉਂਦਾ ਹੈ। ਜਿਹੜੀ ਆਪਣੀ ਆਤਮਾ ਤੇ ਪਰਮਾਤਮਾ ਉਸ ਨੂੰ ਇੱਕ ਨਜ਼ਰ ਆਉਂਦੇ ਨੇ, ਉਹਦੇ ਅੰਦਰੋਂ ਦਵੈਤ ਦੀ ਜਿਹੜੀ ਦੁਬਿਧਾ ਉਹ ਖਤਮ ਹੋ ਜਾਂਦੀ ਆ। ਕਹਿੰਦੇ ਗੁਰੂ ਦੀ ਕਿਰਪਾ ਨਾਲ ਹੀ ਪਰਮੇਸ਼ਰ ਨੂੰ ਪਾਇਆ ਜਾ ਸਕਦਾ। ਜਿਨ੍ਹਾਂ ਦਾ ਚਿੱਤ ਪਰਮੇਸ਼ਰ ਦੇ ਵਿੱਚ ਜੁੜ ਜਾਂਦਾ, ਉਹਨਾਂ ਨੂੰ ਫਿਰ ਮੌਤ ਦਾ ਡਰ ਨਹੀਂ ਰਹਿੰਦਾ। ਸੱਚ ਸਿਮਰਿਐ ਹੋਵੈ ਪਰਗਾਸ, ਤਾਤੇ ਵਿਖਿਆ ਮਹਿ ਰਹੇ ਉਦਾਸ। ਕਹਿੰਦੇ ਸੱਚੇ ਦਾ ਨਾਮ ਸਿਮਰਿਆ ਅੰਦਰ ਆਤਮਿਕ ਚਾਨਣ ਹੋ ਜਾਂਦਾ, ਜੀਵ ਫਿਰ ਇਸ ਸੰਸਾਰ ਵਿੱਚ ਰਹਿੰਦੇ ਹੋਏ ਮਾਇਆ ਤੋਂ ਉਦਾਸ ਹੋ ਜਾਂਦਾ, ਮਾਇਆ ਤੋਂ ਨਿਰਲੇਪ ਹੋ ਜਾਂਦਾ। ਸਤਿਗੁਰ ਕੀ ਐਸੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਈ। ਕਹਿੰਦੇ ਸਤਿਗੁਰ ਦੀ ਸ਼ਰਨ ਆਉਣ ਦੀ ਇਹ ਵੱਡੀ ਸ਼ੋਭਾ ਹੈ ਕਿ ਜੀਵ ਗ੍ਰਹਿਸਥ ਦੇ ਵਿੱਚ ਰਹਿੰਦਿਆਂ ਹੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦੇ ਨੇ। ਐਸੀ ਸੇਵਕ ਸੇਵਾ ਕਰੈ, ਜਿਸ ਕਾ ਜੀਉ ਤਿਸ ਆਗੈ ਧਰੈ। ਕਹਿੰਦੇ ਜੋ ਸੇਵਕ ਬਣ ਜਾਂਦਾ ਪਰਮੇਸ਼ਰ ਦਾ, ਉਹ ਆਪਣੀ ਜਿੰਦ ਪਰਮੇਸ਼ਰ ਦੇ ਅੱਗੇ ਵਾਰਨੇ ਕਰ ਦਿੰਦਾ। ਸਾਹਿਬ ਪਾਵੈ ਸੋ ਪਰਵਾਣ, ਸੋ ਸੇਵਕ ਦਰਗਹਿ ਪਾਵੈ ਮਾਣ। ਕਹਿੰਦੇ ਜਿਹੜਾ ਜੀਵ ਪਰਮੇਸ਼ਰ ਦੀ ਪ੍ਰਸੰਨਤਾ ਹਾਸਲ ਕਰ ਲੈਂਦਾ, ਉਹ ਫਿਰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲ ਹੋ ਜਾਂਦਾ ਤੇ ਸ਼ੋਭਾ ਪਾਉਂਦਾ ਹੈ। ਸਤਿਗੁਰ ਕੀ ਮੂਰਤ ਹਿਰਦੈ ਵਸਾਏ, ਜੋ ਇੱਛੈ ਸੋਈ ਫਲ ਪਾਏ। ਜਿਹੜੇ ਜੀਵ ਕਹਿੰਦੇ ਸਤਿਗੁਰ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਨੇ, ਉਹ ਮਨ ਇੱਛਤ ਫਲ ਪਾ ਲੈਂਦੇ ਨੇ। ਸਾਚਾ ਸਾਹਿਬ ਕਿਰਪਾ ਕਰੈ, ਸੋ ਸੇਵਕ ਜਮ ਤੇ ਕੈਸਾ ਡਰੈ। ਸਾਚਾ ਸਾਹਿਬ ਕਿਰਪਾ ਕਰੈ, ਸੋ ਸੇਵਕ ਜਮ ਤੇ ਕੈਸਾ ਡਰੈ। ਜਿਸ ਜੀਵ ਤੇ ਕਹਿੰਦੇ ਪਰਮੇਸ਼ਰ ਦੀ ਕਿਰਪਾ ਹੋਵੇ, ਉਸ ਜੀਵ ਨੂੰ ਜਮ ਦਾ ਕਿਹੜਾ ਡਰ ਰਹਿ ਜਾਂਦਾ ਹੈ? ਮਤਲਬ ਜਮ ਦਾ ਕੋਈ ਡਰ ਨਹੀਂ ਰਹਿੰਦਾ, ਉਹਨੂੰ ਆਤਮਿਕ ਮੌਤ ਦਾ ਡਰ ਨਹੀਂ ਰਹਿੰਦਾ, ਉਹਨੂੰ ਦੂਸਰੀ ਮੌਤ ਦਾ ਵੀ ਡਰ ਨਹੀਂ ਰਹਿੰਦਾ। ਭਨਤ ਨਾਨਕ ਕਰੇ ਵਿਚਾਰ, ਸਾਚੀ ਬਾਣੀ ਸਿਉ ਧਰੇ ਪਿਆਰ। ਫਿਰ ਨਾਨਕ ਜੀ ਬੇਨਤੀ ਕਰਦੇ ਨੇ ਕਿ ਜੀਵ ਨੂੰ ਸੱਚੀ ਬਾਣੀ ਦੇ ਨਾਲ ਪਿਆਰ ਪਾਉਣਾ ਚਾਹੀਦਾ ਹੈ। ਤਾਕੋ ਪਾਵੈ ਮੋਖ ਦੁਆਰ, ਜਪ ਤਪ ਸਭ ਇਹ ਸ਼ਬਦ ਹੈ ਸਾਰ।
ਫਿਰ ਕਹਿੰਦੇ ਪਰਮੇਸ਼ਰ ਦੀ ਜਿਹੜੀ ਬਾਣੀ ਹੈ, ਸ਼ਬਦ ਹੈ, ਇਹੀ ਸਾਰੇ ਜਪਾਂ ਤਪਾਂ ਦਾ ਸਾਰ ਹੈ। ਜਿਹੜੇ ਜੀਵ ਬਾਣੀ ਦੇ ਨਾਲ ਪਿਆਰ ਪਾਉਂਦੇ ਨੇ, ਉਹ ਮਾਇਆ ਤੋਂ ਖਲਾਸੀ ਪਾ ਲੈਂਦੇ ਨੇ। ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵਾਂ ਦੇ ਅੰਦਰੋਂ ਪਰਮੇਸ਼ਰ ਦਾ ਪ੍ਰੇਮ, ਗੁਰੂ ਦਾ ਸ਼ਬਦ ਵਿਸਰ ਜਾਂਦਾ, ਕਹਿੰਦੇ ਉਹਨਾਂ ਦੇ ਜਿਹੜੇ ਅੰਦਰ ਜਿਹੜੀ ਜਿੰਦ ਹੈਗੀ ਆ, ਉਹਨੂੰ ਕੋਈ ਠੰਡਕ ਨਹੀਂ ਮਿਲਦੀ। ਉਹ ਵਾਸ਼ਨਾ ਵਿੱਚ, ਵਿਕਾਰਾਂ ਦੇ ਵਿੱਚ ਤਪਦੀ ਰਹਿੰਦੀ ਆ। ਉਹ ਇਸ ਤਰ੍ਹਾਂ ਦੁਖੀ ਹੁੰਦੀ ਆ ਜਿਵੇਂ ਕੋਈ ਕੋਹੜੀ ਦੁੱਖ ਦੇ ਨਾਲ ਵਿਰਲਾਪ ਕਰ ਰਿਹਾ ਹੁੰਦਾ ਹੈ। ਜਿਹੜੇ ਜੀਵ ਨੂੰ ਬਾਣੀ ਤੇ ਪਰਮੇਸ਼ਰ ਦਾ ਨਾਮ ਭੁੱਲ ਜਾਂਦਾ। ਫਿਰ ਕਹਿੰਦੇ ਜਿਹੜੇ ਜੀਵ ਆਪਣੇ ਦੁੱਖ ਦੇ ਕਾਰਨ ਬਹੁਤਾ ਗਿਲਾ ਸ਼ਿਕਵਾ ਕਰਦੇ ਨੇ, ਉਹ ਵੀ ਠੀਕ ਨਹੀਂ ਹੈ, ਕਹਿੰਦੇ ਉਹ ਵੀ ਮਾੜਾ ਹੈ, ਕਿਉਂਕਿ ਪਰਮੇਸ਼ਰ ਬਿਨਾਂ ਬੋਲਿਆਂ ਸਾਡੇ ਅੰਦਰ ਦੀ ਸਾਰੀ ਪੀੜਾ ਨੂੰ ਜਾਣਦਾ ਹੈ, ਕਿਉਂਕਿ ਉਹ ਸਾਡੇ ਅੰਦਰ ਹੀ ਹੈ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਕਹਿੰਦੇ ਉਹ ਪਰਮੇਸ਼ਰ ਜਿਹਨੇ ਸਾਨੂੰ ਕੰਨ ਦਿੱਤੇ ਨੇ, ਅੱਖਾਂ ਦਿੱਤੀਆਂ ਨੇ, ਨੱਕ ਦਿੱਤਾ, ਜੀਭ ਦਿੱਤੀ ਆ ਜਿਹੜੀ ਬਹੁਤ ਛੇਤੀ ਛੇਤੀ ਬੋਲਦੀ ਆ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਕਹਿੰਦੇ ਉਹ ਪਰਮੇਸ਼ਰ ਜਿਹਨੇ ਸਾਨੂੰ ਮਾਤਾ ਦੀ ਅਗਨੀ ਦੇ ਵਿੱਚ ਅੰਦਰ ਸੰਭਾਲ ਕੇ ਰੱਖਿਆ ਹੈ। ਕਹਿੰਦੇ ਹੇ ਮਨ, ਜਿਸ ਪਰਮੇਸ਼ਰ ਨੇ ਮਾਤਾ ਦੇ ਗਰਭ ਦੀ ਅਗਨੀ ਵਿੱਚ ਸਾਨੂੰ ਸੰਭਾਲ ਕੇ ਰੱਖਿਆ ਹੈ, ਜਿਹਨੇ ਸਾਨੂੰ ਸਵਾਸ ਦਿੱਤੇ ਹਨ, ਜਿਸ ਦੀ ਸਵਾਸਾਂ ਦੇ ਸਦਕਾ ਅਸੀਂ ਬੋਲਦੇ ਹਾਂ, ਚੱਲਦੇ ਹਾਂ, ਫਿਰਦੇ ਹਾਂ, ਤੁਰਦੇ ਹਾਂ, ਸਭ ਕੁਛ ਕਰ ਸਕਦੇ ਹਾਂ। ਜੇਤਾ ਮੋਹ ਪ੍ਰੀਤ ਸੁਆਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ ਮੋਹਿ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਜਿੰਨੇ ਕਹਿੰਦੇ ਸੰਸਾਰਿਕ ਰਸ ਕਸ ਨੇ, ਉਹਦੇ ਤੋਂ ਜੀਵ ਨੂੰ ਵਿਕਾਰਾਂ ਦੀ ਕਾਲਖ ਮਿਲਦੀ ਹੈ। ਜਦੋਂ ਕਹਿੰਦੇ ਵਿਕਾਰਾਂ ਦੀ ਕਾਲਖ ਲੈ ਕੇ ਪਰਮੇਸ਼ਰ ਦੀ ਦਰਗਾਹ ਵਿੱਚ ਜਾਂਦਾ ਤਾਂ ਉੱਥੇ ਇਹਨੂੰ ਬੈਠਣ ਨਹੀਂ ਮਿਲਦਾ। ਇੱਥੋਂ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਵਿਕਾਰਾਂ ਵਾਲੇ ਜੀਵ ਨੂੰ ਕੋਈ ਥਾਂ ਨਹੀਂ ਮਿਲਦੀ। ਜਿਹਨੇ ਨਾਮ ਨਹੀਂ ਜਪਿਆ, ਸਿਰਫ ਵਿਕਾਰ ਹੀ ਇਕੱਠੇ ਕੀਤੇ ਨੇ।
ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਕਹਿੰਦੇ ਹੇ ਪਰਮੇਸ਼ਰ ਦੀ, ਤੇਰੀ ਬਖਸ਼ਿਸ਼ ਦੇ ਨਾਲ ਹੀ ਤੇਰੇ ਨਾਮ ਦੀ ਦਾਤ ਮਿਲਦੀ ਆ। ਤੇਰੇ ਨਾਮ ਦੀ ਦਾਤ ਮਿਲਿਆ ਹੀ ਪਰ ਜੀਵ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਜਾਂਦਾ। ਤੇਰੇ ਨਾਮ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ ਜੋ ਜੀਵ ਨੂੰ ਤਾਰ ਸਕੇ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਜੇ ਕਹਿੰਦੇ ਕੋਈ ਜੀਵ ਵਿਕਾਰਾਂ ਵਿੱਚ ਡੁੱਬਿਆ ਹੈ ਤਾਂ ਉਹਨੂੰ ਵੀ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਪਰਮੇਸ਼ਰ ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਉਹ ਸਾਰਿਆਂ ਦਾ ਹੀ ਦਾਤਾ ਹੈ। ਉਹ ਭੁੱਲੇ ਭਟਕਿਆਂ ਨੂੰ ਵੀ ਗੁਰੂ ਦੇ ਲੜ ਲਾ ਕੇ ਉਹਨਾਂ ਨੂੰ ਸਭ ਨੂੰ ਤਾਰ ਲੈਂਦਾ ਹੈ। ਬਸ ਗੁਰੂ ਵਾਲੇ ਬਣੀਏ, ਗੁਰੂ ਦੀ ਸ਼ਰਨ ਲਈਏ। ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚੀਤ ਨਾ ਭੀਜੈ, ਜੇ ਬਦੀ ਕਰੇ ਤਾਂ ਤਸੂ ਨ ਛੀਜੈ। ਚੋਰ ਕੀ ਹਾਮਾ ਭਰੇ ਨ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਸੁਣ ਮਨ ਅੰਧੇ ਕੁੱਤੇ ਕੁੜੀਆਰ, ਬਿਨ ਬੋਲੇ ਬੂਝੀਐ ਸਚਿਆਰ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜੇ ਚੋਰ ਜਿੱਥੇ ਉਹਨੂੰ ਰੱਖਿਆ ਹੈ ਉੱਥੋਂ ਦੇ ਹਾਕਮ ਦੀ ਖੁਸ਼ਾਮਦ ਵੀ ਕਰੇ ਤਾਂ ਉਹ ਉਹਦੇ ਖੁਸ਼ਾਮਦ 'ਤੇ ਖੁਸ਼ ਨਹੀਂ ਹੁੰਦਾ। ਜੇ ਉਹਨੂੰ ਮਾੜਾ ਕਹੇ, ਇਹਦੇ ਨਾਲ ਉਹਨੂੰ ਕੋਈ ਮਾੜਾ ਅਸਰ ਨਹੀਂ ਹੁੰਦਾ। ਕਹਿੰਦੇ ਚੋਰ ਦੇ ਲਈ ਕੋਈ ਵੀ ਹਾਮੀ ਨਹੀਂ ਭਰਦਾ। ਚੋਰ ਚੰਗਾ ਬਣ ਕੇ ਦਿਖਾਏ ਤਾਂ ਉਹ ਚੰਗਾ ਨਹੀਂ ਬਣ ਸਕਦਾ, ਕਿਉਂਕਿ ਉਹਦੇ ਪਹਿਲਾਂ ਹੀ ਉਹਦੇ ਬਾਰੇ ਸਭ ਨੂੰ ਪਤਾ ਹੁੰਦਾ। ਚੋਰ ਚੰਗਾ ਬਣ ਕੇ ਦਿਖਾਉਣ ਦੀ ਕੋਸ਼ਿਸ਼ ਕਰੇ, ਆਪਣੀ ਚੰਗਿਆਈਆਂ ਦੱਸੇ, ਤਾਂ ਵੀ ਉਹਦੇ 'ਤੇ ਕਿਸੇ ਨੂੰ ਇਤਵਾਰ ਨਹੀਂ ਹੁੰਦਾ। ਕਹਿੰਦੇ ਹੇ ਮੇਰੇ ਮਨ, ਤੂੰ ਕਹਿੰਦੇ ਅਗਿਆਨਤਾ ਦੇ ਵਿੱਚ ਅੰਨ੍ਹਾ ਹੋਇਆ ਹੈ। ਕਹਿੰਦੇ ਤੂੰ ਲੋਭ ਦੇ ਵਿੱਚ ਲੱਗ ਕੇ ਕੁੱਤਾ ਬਣਿਆ ਹੈ, ਮਾਇਆ ਦੇ ਵਿੱਚ ਲੱਗ ਕੇ ਠੱਗੀਆਂ ਕਰਦਾ ਕੂੜਾ ਬਣਿਆ ਹੋਇਆ। ਕਹਿੰਦੇ ਪਰ ਪਰਮੇਸ਼ਰ ਉਹ ਕੁਛ ਵੀ ਦੱਸਣ ਤੋਂ ਬਿਨਾਂ, ਕੁਛ ਵੀ ਕਹਿਣ ਤੋਂ ਬਿਨਾਂ ਸਾਡੇ ਸਭ ਅੰਦਰ ਦੀ ਅਵਸਥਾ ਨੂੰ ਜਾਣਦਾ ਹੈ ਕਿ ਕਿਸੇ ਦੇ ਅੰਦਰ ਕੀ ਚੱਲ ਰਿਹਾ ਹੈ। ਚੋਰ ਸੁਆਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਏਕ ਦੁਗਾਣਾ। ਕਹਿੰਦੇ ਚੋਰ ਚਾਹੇ ਆਪ ਚੰਗਾ ਬਣ ਕੇ ਦਿਖਾਉਣ ਦੀ ਕੋਸ਼ਿਸ਼ ਕਰੇ, ਸੋਹਣਾ ਬਣ ਕੇ ਦਿਖਾਉਣ ਦੀ ਕੋਸ਼ਿਸ਼ ਕਰੇ, ਪਰ ਕਹਿੰਦੇ ਜਿਹੜਾ ਖੋਟਾ ਉਹਦਾ ਮੁੱਲ ਇੱਕ ਦੋ ਗੰਢੇ ਕੌਡੀਆਂ ਦੇ ਹੀ ਪੈਂਦਾ ਹੈ।
ਜੇ ਸਾਥ ਰਖੀਐ ਦੀਜੈ ਰਲਾਏ, ਜਾਂ ਪਰਖੀਐ ਖੋਟਾ ਹੋਏ ਜਾਏ। ਜੇ ਕਹਿੰਦੇ ਖਰੇ ਸਿੱਕਿਆਂ ਦੇ ਵਿੱਚ ਵੀ ਖੋਟਾ ਰਲਾ ਦਈਏ, ਜਦੋਂ ਪਰਖ ਕੀਤੀ ਜਾਂਦੀ ਆ ਤਾਂ ਖੋਟਾ ਉੱਘੜ ਆਉਂਦਾ, ਫੜਿਆ ਜਾਂਦਾ ਵੀ ਇਹ ਖੋਟਾ ਹੈ ਕਹਿੰਦੇ। ਇਸ ਤਰ੍ਹਾਂ ਹੀ ਮਤਲਬ ਜੇ ਕਿਸੇ ਦੇ ਅੰਦਰ ਵਿਕਾਰ ਨੇ, ਕੋਈ ਮਨਮੁਖ ਹੈ, ਤਾਂ ਉਹਦਾ ਪਤਾ ਲੱਗ ਜਾਂਦਾ ਹੈ। ਜੈਸਾ ਕਰੇ ਸੋ ਤੈਸਾ ਪਾਵੈ, ਆਪ ਬੀਜ ਆਪੇ ਹੀ ਖਾਵੈ। ਕਹਿੰਦੇ ਪਰਮੇਸ਼ਰ ਦਾ ਤਾਂ ਇਹ ਨਿਆਂ ਹੈ ਵੀ ਜਿਵੇਂ ਦਾ ਕੋਈ ਕਰਦਾ ਹੈ ਉਸ ਤਰ੍ਹਾਂ ਦਾ ਭਰਦਾ ਹੈ। ਜਿਵੇਂ ਦਾ ਕੋਈ ਬੀਜ ਬੀਜਦਾ ਹੈ ਉਹਨੂੰ ਉਸ ਤਰ੍ਹਾਂ ਦਾ ਖਾਣ ਨੂੰ ਮਿਲ ਜਾਂਦਾ ਹੈ। ਜਿਵੇਂ ਦੇ ਕੋਈ ਕਰਮ ਕਰਦਾ ਹੈ ਉਹਦੇ ਅਨੁਸਾਰ ਉਹਨੂੰ ਫਲ ਮਿਲ ਜਾਂਦਾ ਹੈ। ਜੇ ਵਡਿਆਈਆਂ ਆਪੇ ਖਾਏ, ਜੇਹੀ ਸੁਰਤ ਤੇਹੈ ਰਹਿ ਜਾਏ। ਜੇ ਕਹਿੰਦੇ ਕੋਈ ਆਪਣੀਆਂ ਵਡਿਆਈਆਂ ਆਪੇ ਹੀ ਕਰੀ ਜਾਏ, ਆਪੇ ਵਡਿਆਈਆਂ ਕਰਨ ਦੇ ਨਾਲ ਵਡਿਆਈਆਂ ਨਹੀਂ ਮਿਲਦੀਆਂ। ਕਹਿੰਦੇ ਜਿਵੇਂ ਦੀ ਕਿਸੇ ਦੇ ਅੰਦਰੋਂ ਕਹਿੰਦੇ ਸੁਰਤ ਹੁੰਦੀ ਆ, ਉਹ ਉਸ ਤਰ੍ਹਾਂ ਦੇ ਹੀ ਰਾਹ ਪੈਂਦਾ, ਉਸ ਤਰ੍ਹਾਂ ਦੇ ਹੀ ਕੰਮ ਕਰਦਾ ਹੈ। ਜੇ ਸੋ ਕੂੜੀਆਂ ਕੂੜ ਕਬਾੜ, ਭਾਵੈ ਸਭ ਆਖੋ ਸੰਸਾਰ। ਜੇ ਕਹਿੰਦੇ ਕੋਈ ਝੂਠਾ ਹੈ ਪਰ ਆਪਣੇ ਮੂੰਹੋਂ ਆਪਣੇ ਆਪ ਨੂੰ ਸਾਰਿਆਂ ਨੂੰ ਚੰਗਾ ਦੱਸਦਾ ਹੈ ਤੇ ਇਸ ਤਰ੍ਹਾਂ ਉਹਨੂੰ ਚਾਹੁੰਦਾ ਹੈ ਕਿ ਵੀ ਸੰਸਾਰ ਵਾਲੇ ਉਹਨੂੰ ਚੰਗਾ ਆਖਣ ਤੇ ਆਪਣੀਆਂ ਵਡਿਆਈਆਂ ਕਰਕੇ ਦੱਸਦਾ ਹੈ, ਪਰ ਕਹਿੰਦੇ ਉਹ ਪਰਮੇਸ਼ਰ ਸਭ ਜਾਣੀ ਜਾਣ ਹੈ। ਤੁਧ ਭਾਵੈ ਅੱਧੀ ਪਰਵਾਣ, ਨਾਨਕ ਜਾਣੈ ਜਾਣ ਸੁਜਾਨ। ਫਿਰ ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਕਿਸੇ ਤੋਂ ਭੁੱਲਿਆ ਨਹੀਂ ਹੈ, ਪਰਮੇਸ਼ਰ ਸਭ ਨੂੰ ਜਾਣਦਾ ਹੈ, ਪਰਮੇਸ਼ਰ ਸਾਡੇ ਅੰਦਰਲੀ ਸਭ ਜਾਣਦਾ ਹੈ। ਜੇ ਕੋਈ ਚਤੁਰਾਈਆਂ ਨਹੀਂ ਕਰਦਾ ਪਰ ਕੋਈ ਸਿੱਧਾ ਮਨੁੱਖ ਆ, ਪਰ ਅੰਦਰੋਂ ਉਹ ਸਾਫ਼ ਆ, ਉਹਨੂੰ ਵੀ ਪਰਮੇਸ਼ਰ ਜਾਣਦਾ ਹੈ ਤੇ ਉਹਨੂੰ ਪ੍ਰਵਾਨ ਕਰ ਲੈਂਦਾ ਹੈ। ਪਰ ਜੇ ਕੋਈ ਅੰਦਰੋਂ ਮਾੜਾ ਹੈ ਤੇ ਉੱਪਰੋਂ ਆਪਣੀਆਂ ਚੰਗਿਆਈਆਂ ਦੱਸ ਰਿਹਾ, ਆਪਣੀਆਂ ਵਡਿਆਈਆਂ ਕਰ ਰਿਹਾ, ਪਰਮੇਸ਼ਰ ਉਹਨੂੰ ਵੀ ਪਹਿਚਾਣ ਲੈਂਦਾ। ਕਹਿੰਦੇ ਅਸੀਂ ਦੁਨੀਆ ਨੂੰ ਧੋਖਾ ਦੇ ਸਕਦੇ ਹਾਂ, ਪਰਮੇਸ਼ਰ ਨੂੰ ਨਹੀਂ। ਪਰਮੇਸ਼ਰ ਸਾਡੇ ਹਰ ਇੱਕ ਦੇ ਅੰਦਰ ਦੀ ਅਵਸਥਾ ਨੂੰ ਜਾਣਨ ਵਾਲਾ ਹੈ। ਉਹ ਸੁਜਾਨ ਹੈ, ਸਿਆਣਾ ਹੈ, ਅੰਤਰਜਾਮੀ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।